ਪਾਣੀ ਦੀਆਂ ਛੱਲਾਂ ਹੋਵਣ, ਤੂੰ ਹੋਵੇਂ ਮੈਂ ਹੋਵਾਂ, ਪਿਆਰ ਦੀਆਂ ਗੱਲਾਂ ਹੋਵਣ, ਤੂੰ ਹੋਵੇਂ ਮੈਂ ਹੋਵਾਂ। ਕੁਝ ਗੱਲਾਂ ਤੂੰ ਕਰੇਂ, ਕੁਝ ਗੱਲਾਂ ਮੈਂ ਕਰਾਂ, ਮੁੱਕੇ ਨਾ ਸਾਡੀ ਗੱਲਬਾਤ। ਸਾਡੀ ਆਰਟਿਸਟ ਲੋਕਾਂ ਦੀ ਇੱਕ ਸੋਚ ਹੁੰਦੀ ਹੈ ਕਿ ਰੱਬ ਰੱਬ ਕਰੇਂ, ਮਾਰੇਂ ਰੱਬ ਦਿਆਂ ਬੰਦਿਆਂ ਨੂੰ, ਇੰਨਾ ਨਹੀਂ ਉਹ ਬੰਦੇ 'ਚ ਹੰਕਾਰ ਹੋਣਾ ਚਾਹੀਦਾ। ਇੱਟ ਚੁੱਕਣ ਤੋਂ ਪਹਿਲਾਂ ਪੱਥਰ ਉਠਾਓ, ਪਰ ਪਹਿਲਾਂ ਨਹੀਂ ਉਹ ਕਿਸੇ ਉੱਤੇ ਵਾਰ ਹੋਣਾ ਚਾਹੀਦਾ। ਜਿਵੇਂ ਇੱਕ ਘਰ ਦਾ ਮਾਲਕ ਗੁਜ਼ਰ ਜਾਂਦਾ, ਉਸ ਤੋਂ ਬਾਅਦ ਉਹਦੇ ਬੱਚੇ ਦੇ ਸਿਰ ਦੇ ਉੱਤੇ ਇੱਕ ਜ਼ਿੰਮੇਵਾਰੀ ਦਿੱਤੀ ਜਾਂਦੀ ਹੈ। ਇਹ ਸਾਡੀ ਜ਼ਿੰਮੇਵਾਰੀ ਹੈਗੀ ਕਿ ਅਸੀਂ ਜ਼ੁਲਮ ਦੇ ਖਿਲਾਫ ਲੜਨਾ। ਸਾਨੂੰ ਇੱਕ ਫੌਜੀ ਬਣਾਇਆ, ਇੱਕ ਸਿੰਘ ਬਣਾਇਆ ਸਾਨੂੰ। ਸੋ ਸਿੰਘ ਕੌਮ ਹੈ ਜਿਹੜੀ, ਉਹ ਕਿਸੇ ਤੋਂ ਦਬਦੀ ਨਹੀਂ, ਵਾਕਈ ਨਹੀਂ ਦਬਦੀ। ਜਾਂ ਫਿਰ ਤੁਸੀਂ ਦੇਖਿਆ ਹੀ ਹੋਣਾ, ਬਾਰਡਰ ਮੱਲੇ ਹੋਏ ਨੇ ਹਾਲੇ ਤੱਕ ਵੀ। ਸਾਡੀ ਗੁੜੀਆ ਨੇ ਕੁਐਸਚਨ ਕੀਤਾ ਸੀ ਕਿ ਤੁਸੀਂ ਹਿਊਮੈਨਿਟੀ ਲਈ ਕੀ ਸੋਚਦੇ ਹੋ? ਸਾਡੀ ਆਰਟਿਸਟ ਲੋਕਾਂ ਦੀ ਇੱਕ ਸੋਚ ਹੁੰਦੀ ਹੈ ਕਿ ਰੱਬ ਰੱਬ ਕਰੇਂ, ਮਾਰੇਂ ਰੱਬ ਦਿਆਂ ਬੰਦਿਆਂ ਨੂੰ, ਇੰਨਾ ਨਹੀਂ ਉਹ ਬੰਦੇ 'ਚ ਹੰਕਾਰ ਹੋਣਾ ਚਾਹੀਦਾ। ਇੱਟ ਚੁੱਕਣ ਤੋਂ ਪਹਿਲਾਂ ਪੱਥਰ ਉਠਾਓ, ਪਰ ਪਹਿਲਾਂ ਨਹੀਂ ਉਹ ਕਿਸੇ ਉੱਤੇ ਵਾਰ ਹੋਣਾ ਚਾਹੀਦਾ। ਜਿਸ ਦੇਸ਼ ਵਿੱਚ ਗੰਗਾ ਮਈਆ ਦਾ ਬਹਾਵ ਹੋਵੇ, ਉੱਥੇ ਨਹੀਂ ਉਹ ਖੂਨ ਦਾ ਵਪਾਰ ਹੋਣਾ ਚਾਹੀਦਾ। ਤੇਰੇ ਗਲ ਗਾਤਰਾ ਤੇ ਮੇਰੇ ਹੈ ਜਨੇਊ ਵੀਰਾ, ਦੋਵਾਂ ਦਾ ਹੀ ਦਿਲੋਂ ਸਤਿਕਾਰ ਹੋਣਾ ਚਾਹੀਦਾ। ਪਰ ਰੱਬ ਦੀ ਬੰਦਗੀ ਬੰਦਾ ਕਰੇ ਨਾ ਕਰੇ, ਪਰ ਬੰਦੇ ਨੂੰ ਬੰਦੇ ਨਾਲ ਪਿਆਰ ਹੋਣਾ ਚਾਹੀਦਾ। ਇਹ ਦੁਨੀਆ ਮੁਹੱਬਤ ਦੀ ਹੈ, ਲੈ ਕੇ ਕਿਸੇ ਨੇ ਖੁਸ਼ ਨਹੀਂ ਜਾਣਾ ਇੱਥੋਂ। ਬਟ ਜਦੋਂ ਕੋਈ ਟਾਰਗੇਟ ਹੁੰਦਾ ਹੈਗਾ, ਉਹ ਫਿਰ ਸਿੱਖੀ ਦੀ ਜਿਹੜੀ ਦਸਤਾਰ ਹੈ, ਜਿਹੜੇ ਸਾਡੇ ਬਾਪੂ, ਸਾਡੇ ਗੁਰੂ ਸਾਹਿਬਾਨ, ਦਸਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਸਾਡੇ ਸਿਰ ਤੇ ਸਜਾਈ ਹੈ। ਜਿਵੇਂ ਇੱਕ ਘਰ ਦਾ ਮਾਲਕ ਗੁਜ਼ਰ ਜਾਂਦਾ, ਉਸ ਤੋਂ ਬਾਅਦ ਉਹਦੇ ਬੱਚੇ ਦੇ ਸਿਰ ਦੇ ਉੱਤੇ ਇੱਕ ਜ਼ਿੰਮੇਵਾਰੀ ਦਿੱਤੀ ਜਾਂਦੀ ਹੈ। ਇਹ ਸਾਡੀ ਜ਼ਿੰਮੇਵਾਰੀ ਹੈਗੀ ਕਿ ਅਸੀਂ ਜ਼ੁਲਮ ਦੇ ਖਿਲਾਫ ਲੜਨਾ। ਸਾਨੂੰ ਇੱਕ ਫੌਜੀ ਬਣਾਇਆ, ਇੱਕ ਸਿੰਘ ਬਣਾਇਆ ਸਾਨੂੰ। ਸੋ ਸਿੰਘ ਕੌਮ ਹੈ ਜਿਹੜੀ, ਉਹ ਕਿਸੇ ਤੋਂ ਦਬਦੀ ਨਹੀਂ, ਵਾਕਈ ਨਹੀਂ ਦਬਦੀ। ਜਾਂ ਫਿਰ ਤੁਸੀਂ ਦੇਖਿਆ ਹੀ ਹੋਣਾ, ਬਾਰਡਰ ਮੱਲੇ ਹੋਏ ਨੇ ਹਾਲੇ ਤੱਕ ਵੀ। ਸੋ ਮੈਂ ਸ਼ੁਕਰ ਕਰਦਾ ਉਸ ਪਰਮਾਤਮਾ ਦਾ ਕਿ ਮੈਂ ਪੰਜਾਬ ਦੀ ਇਸ ਮਿੱਟੀ ਦੇ ਵਿੱਚ ਪੈਦਾ ਹੋਇਆ। ਮੇਰੇ ਦਾਦੇ ਪੜਦਾਦੇ ਵੀ ਇੱਥੇ ਪੈਦਾ ਹੋਏ ਨੇ ਔਰ ਮੈਂ ਪੰਜਾਬੀ ਜ਼ੁਬਾਨ ਨੂੰ ਬਹੁਤ ਮੁਹੱਬਤ ਕਰਦਾ। ਜਿੱਥੇ ਵੀ ਜਾਨਾ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਮੈਂ ਪੰਜਾਬੀ ਜ਼ੁਬਾਨ ਗਾਉਣਾ। ਤੇ ਮੇਰੀ ਸਾਰੀ ਸਟਾਰ ਕਾਸਟ ਨੂੰ, ਗੁਰਮੁਖ ਮੂਵੀ ਦੇ ਪ੍ਰੋਡਿਊਸਰ ਡਾਇਰੈਕਟਰ ਨੂੰ ਤੇ ਸਾਡੇ ਰਾਈਟਰ ਪਾਲੀ ਭਾਜੀ ਨੂੰ ਬਹੁਤ ਬਹੁਤ ਮੁਬਾਰਕਬਾਦ ਹੈ। ਔਰ ਮੈਂ ਸਭ ਨੂੰ ਕਹੂੰਗਾ, ਮੈਂ ਰਿਕੁਐਸਟ ਕਰੂੰਗਾ ਕਿ ਤੁਸੀਂ ਜ਼ਰੂਰ ਇਸ ਮੂਵੀ ਨੂੰ ਦੇਖਿਓ। ਇਹ ਇੱਕ ਜਜ਼ਬਾਤ ਨੇ, ਇੱਕ ਸਾਡਾ ਪਿਆਰ ਹੈ ਔਰ ਸਾਡੀ ਇੱਕ ਜ਼ਿੰਮੇਵਾਰੀ ਹੈ ਕਿ ਅਸੀਂ ਇਹੋ ਜਿਹੀਆਂ ਮੂਵੀਜ਼ ਨੂੰ ਅੱਗੇ ਲੈ ਕੇ ਆਈਏ।
ਇਹ ਚਾਹੇ ਕਿਤੇ ਵੀ ਕੇਬਲ 1 ਤੇ ਹੋਵੇ, ਚਾਹੇ ਕੇਬਲ ਟੀਵੀ ਤੇ ਚੱਲਦੀ ਹੋਵੇ, ਚਾਹੇ ਸਿਲਵਰ ਸਕਰੀਨ ਤੇ ਚੱਲਦੀ ਹੋਵੇ, ਤੁਸੀਂ ਜ਼ਰੂਰ ਇੱਕ ਜ਼ਿੰਮੇਵਾਰੀ ਦੇ ਹਿਸਾਬ ਨਾਲ ਜਾ ਕੇ ਆਪਣੇ ਪਰਿਵਾਰ ਨੂੰ ਲੈ ਕੇ ਦੇਖ ਕੇ ਆਣੀ ਹੈ ਜ਼ਰੂਰ ਮੂਵੀ। ਮੇਰੀ ਇਹ ਰਿਕੁਐਸਟ ਤੁਸੀਂ ਸਾਰੇ ਜਣੇ ਜ਼ਰੂਰ ਕਬੂਲ ਕਰਿਓ। Thank you so much, love you all. ਮੈਂ ਸ਼ੁਕਰੀਆ ਅਦਾ ਕਰਦਾ ਫਿਰ ਤੋਂ ਸਾਡੇ ਸਾਗਾ ਮਿਊਜ਼ਿਕ ਦੇ ਸਾਡੇ ਭਾਜੀ ਸਾਹਿਬ ਦਾ ਕਿ ਮੈਨੂੰ ਉਹਨਾਂ ਨੇ ਬੁਲਾ ਕੇ ਮਾਣ ਬਖਸ਼ਿਆ। ਔਰ ਮੇਰਾ ਇੱਕ ਗੀਤ ਇਹਦੇ ਵਿੱਚ ਹੈਗਾ, 4-5 ਸਾਲ ਪਹਿਲਾਂ ਰਿਕਾਰਡ ਹੋਇਆ ਸੀ ਜੀ। ਹਾਂ, ਮੈਂ ਇਸ ਵੇਲੇ ਮੈਨੂੰ ਯਾਦ ਨਹੀਂ ਹੈਗਾ, ਮੈਂ ਨਹੀਂ ਤਾਂ ਤੁਹਾਨੂੰ ਜ਼ਰੂਰ ਗਾ ਕੇ ਸੁਣਾਉਂਦਾ। ਸ਼ੁਕਰੀਆ, ਬਹੁਤ ਬਹੁਤ ਮਿਹਰਬਾਨੀ। Thank you, thank you all.
Sir, ਉਹ ਗਾਣਾ ਨਹੀਂ ਯਾਦ, ਕੋਈ ਵੀ ਇੱਕ ਗਾਣਾ ਗਾ ਦਿਓ ਸਾਡੇ ਸਾਰਿਆਂ ਲਈ। ਇਹ ਤਾਂ ਦੇਖੋ, ਅਸੀਂ ਛੱਡਣਾ ਨਹੀਂ ਤੁਹਾਨੂੰ।
ਦੇਖੋ ਜੀ, ਠੰਡ ਦੇ ਦਿਨ ਨੇ, ਮੈਂ ਪਾਣੀ ਦੀਆਂ ਛੱਲਾਂ ਸੁਣਾਉਣਾ ਤੁਹਾਨੂੰ।
क्या बात है, क्या बात है।
ਪਾਣੀ ਦੀਆਂ ਛੱਲਾਂ ਹੋਵਣ, ਤੂੰ ਹੋਵੇਂ ਮੈਂ ਹੋਵਾਂ, ਪਿਆਰ ਦੀਆਂ ਗੱਲਾਂ ਹੋਵਣ, ਤੂੰ ਹੋਵੇਂ ਮੈਂ ਹੋਵਾਂ। ਕੁਝ ਗੱਲਾਂ ਤੂੰ ਕਰੇਂ, ਕੁਝ ਗੱਲਾਂ ਮੈਂ ਕਰਾਂ, ਮੁੱਕੇ ਨਾ ਸਾਡੀ ਗੱਲਬਾਤ। ਪਾਣੀ ਦੀਆਂ ਛੱਲਾਂ ਹੋਵਣ, ਤੂੰ ਹੋਵੇਂ ਮੈਂ ਹੋਵਾਂ, ਪਿਆਰ ਦੀਆਂ ਗੱਲਾਂ ਹੋਵਣ, ਤੂੰ ਹੋਵੇਂ ਮੈਂ ਹੋਵਾਂ।
क्या बात है sir, thank you so much, thank you.
ਸ਼ੁਕਰੀਆ ਜੀ, ਸ਼ੁਕਰੀਆ ਜੀ, ਸ਼ੁਕਰੀਆ।
Thank you so much for this.
ਭੂਮਿਕਾ ਦੇ ਵਿੱਚ ਸੀਗੇ, ਲੇਕਿਨ
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ Fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।